ਉਹਨਾਂ ਨੇ ਸਿੱਖ ਕਤਲੇਆਮ ਦੇ ਦੋਸ਼ੀ ਜਿਹੜੇ ਸਿੱਖਾਂ ਨੂੰ ਮਾਰਨ ਵਾਲੇ ਕਾਤਲ ਲੋਕ ਅਫਸਰ ਸੀ। ਬੋਲ ਕੇ ਲੱਥਣਾ ਹੋਰ ਚੀਜ਼ ਹੈ, ਲੱਥ ਕੇ ਬੋਲਣਾ ਹੋਰ ਚੀਜ਼ ਹੈ। 328 ਪਾਵਨ ਸਰੂਪਾਂ ਦਾ ਸੱਚ ਸਾਹਮਣੇ ਲਿਆਉਣ ਵਾਲੇ ਕੌਣ ਨੇ? ਗਿਆਨੀ ਹਰਪ੍ਰੀਤ ਸਿੰਘ। 5 ਸਾਲ ਤੁਸੀਂ ਕਿਸੇ ਨੇ 328 ਸਰੂਪਾਂ ਦਾ ਜ਼ਿਕਰ ਕਿਉਂ ਨਹੀਂ ਕੀਤਾ? ਸਾਡੇ ਜਥੇਦਾਰ ਦਿਹਾੜੀਦਾਰਾਂ ਦੀ ਤਰ੍ਹਾਂ ਨਾ ਬਦਲੇ ਜਾਣ, ਅਜੇ ਦਿਹਾੜੀਦਾਰ ਵੀ ਇੱਜ਼ਤ ਰੱਖਦੇ ਆ। ਉਹ ਸੇਵਾਦਾਰ ਜਿਹੜਾ ਕੱਲਾ ਪੰਜਾਬ ਵਾਸਤੇ ਨਹੀਂ, ਵਰਲਡ ਭਰ ਦੇ ਸਿੱਖਾਂ ਦੀ ਆਵਾਜ਼ ਹੋਵੇ।
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਸਾਬਕਾ ਹਜੂਰੀ ਰਾਗੀ ਅਤੇ ਸਿੱਖ ਸਦਭਾਵਨਾ ਦਲ ਦੇ ਆਗੂ ਭਾਈ ਬਲਦੇਵ ਸਿੰਘ ਵਡਾਲਾ ਨੇ 21 ਫਰਵਰੀ ਨੂੰ ਪੰਥਕ ਇਕੱਠ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਗਿਆਨੀ ਰਘਬੀਰ ਸਿੰਘ ਵੱਲੋਂ ਐਸਜੀਪੀਸੀ ਸੰਬੰਧੀ ਦਿੱਤੇ ਬਿਆਨਾਂ ਤੋਂ ਪਤਾ ਚੱਲਦਾ ਹੈ ਕਿ ਭ੍ਰਿਸ਼ਟਾਚਾਰ ਕਿਸ ਹੱਦ ਤੱਕ ਪਹੁੰਚ ਗਿਆ। ਵਡਾਲਾ ਨੇ ਕਿਹਾ ਕਿ 21 ਫਰਵਰੀ ਨੂੰ ਸਵੇਰੇ 9 ਵਜੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਭਾਰੀ ਇਕੱਠ ਕਰਕੇ ਇਸ ਮਸਲੇ ਤੇ ਵਿਚਾਰ ਚਰਚਾ ਕੀਤੀ ਜਾਵੇਗੀ।
ਗਿਆਨੀ ਰਘਬੀਰ ਸਿੰਘ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਮੁੱਖ ਗ੍ਰੰਥੀ ਸਾਹਿਬ ਵੱਲੋਂ ਅੱਜ ਪ੍ਰੈਸ ਨਾਲ ਵਾਰਤਾਲਾਪ ਕਰਦਿਆਂ ਕਿਹਾ ਗਿਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹਨੂੰ ਆਜ਼ਾਦ ਕਰਾਉਣ ਦਾ ਸਮਾਂ ਆ ਗਿਆ। ਉਹਨਾਂ ਇਹ ਵੀ ਆਖਿਆ ਕਿ 328 ਪਾਵਨ ਸਰੂਪ ਆਖਰ ਹੈ ਕਿੱਥੇ ਨੇ। ਇਹ ਵੀ ਆਖਿਆ ਹੱਥ ਲਿਖਤ ਬੀੜਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਦੀਆਂ ਦੋ ਕਿਰਪਾਨਾਂ ਵਿੱਚੋਂ ਇੱਕ ਦਾ ਮੁੱਠਾ ਜਿਹੜਾ ਸੀ ਉਹ ਕਿੱਥੇ ਆ। ਉਹਨਾਂ ਨੇ ਸਿੱਖ ਕਤਲੇਆਮ ਦੇ ਦੋਸ਼ੀ ਜਿਹੜੇ ਸਿੱਖਾਂ ਨੂੰ ਮਾਰਨ ਵਾਲੇ ਕਾਤਲ ਲੋਕ ਅਫਸਰ ਸੀ ਜਿਹੜੇ ਬਾਦਲ ਪਰਿਵਾਰ ਨੇ ਉਹ ਚੌਧਿਆਂ ਤੇ ਲਾਏ, ਉਹਨਾਂ ਦੀ ਗੱਲ ਵੀ ਰੱਖੀ, ਗੋਲਕ ਚੋਰੀ ਦੀ ਗੱਲ ਕੀਤੀ, ਜ਼ਮੀਨੀ ਘਪਲਿਆਂ ਦੀ ਗੱਲ ਕੀਤੀ, ਦਖਲ ਅੰਦਾਜ਼ੀ ਰਾਜਨੀਤੀ ਹੋ ਰਹੀ ਹੈ ਸ਼੍ਰੋਮਣੀ ਕਮੇਟੀ 'ਚ, ਸਾਰੀਆਂ ਗੱਲਾਂ ਕੀਤੀਆਂ, ਸਰਬੱਤ ਖਾਲਸੇ ਦੀ ਵੀ ਗੱਲ ਕੀਤੀ। ਮੈਂ ਕਹਿਣਾ ਚਾਹੁੰਦਾ ਸਿੰਘ ਸਾਹਿਬ ਜੀ, ਚੰਗਾ ਹੁੰਦਾ ਬੋਲ ਕੇ ਲੱਥਣਾ ਹੋਰ ਚੀਜ਼ ਹੈ, ਲੱਥ ਕੇ ਬੋਲਣਾ ਹੋਰ ਚੀਜ਼ ਹੈ, ਅਸਰ ਹੋਰ ਹੁੰਦੇ ਆ। ਚਲੋ ਤੁਸੀਂ ਦੇਰ ਆਏ ਦਰੁਸਤ ਆਏ, ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ, ਤੁਹਾਡਾ ਸਵਾਗਤ ਕਰਦੇ ਹਾਂ। ਔਰ ਇਹ ਗੱਲ ਗਿਆਨੀ ਮਾਨ ਸਿੰਘ ਹੋਣਾਂ ਨੂੰ ਵੀ ਕਹੀ ਗਈ ਸੀ, ਪੰਜ ਪਿਆਰੇ ਸਿੰਘਾਂ ਨੂੰ ਵੀ ਕਹੀ ਗਈ ਸੀ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਵੀ ਕਹੀ ਗਈ ਸੀ ਕਿ ਤੇ ਤੁਹਾਨੂੰ ਵੀ ਆਖਦੇ ਆ ਕਿ ਹੁਣ ਭਵਿੱਖ ਵਿੱਚ ਅੰਦਰ ਵੜ ਕੇ ਮਰੋਗੇ ਤੇ ਆਤਮ ਹੱਤਿਆ ਹੋਊਗੀ।
ਬਾਹਰ ਰਹਿ ਕੇ ਲੜੋਗੇ ਤਾਂ ਸ਼ਹੀਦ ਮੰਨੇ ਜਾਓਗੇ। ਅਜੇ ਵੀ ਤੁਹਾਡੀ ਮਰਜ਼ੀ ਹੈ। ਤੁਸੀਂ ਗੁਰਦੁਆਰੇ ਆਜ਼ਾਦ ਕਰਾਉਣ ਦੀ ਗੱਲ ਕੀਤੀ। 2016 22 ਮਾਰਚ ਨੂੰ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਸ੍ਰੀ ਨਨਕਾਣਾ ਸਾਹਿਬ ਸਾਕਾ ਭਾਈ ਲਛਮਣ ਸਿੰਘ ਜੀ ਧਾਰੋਵਾਲ ਤੇ ਸਮੂਹ ਸ਼ਹੀਦਾਂ ਦੀ ਯਾਦ ਨੂੰ 100 ਸਾਲਾ ਸ਼ਤਾਬਦੀ ਨੂੰ ਸਮਰਪਿਤ ਹੁੰਦਿਆਂ ਅਸੀਂ ਇੱਕ ਰੈਲੀ ਕੀਤੀ ਸੀ ਅਨੰਦਪੁਰ ਸਾਹਿਬ। ਔਰ ਉਹ ਰੈਲੀ ਇਸੇ ਕਰਕੇ ਕੀਤੀ ਗਈ ਸੀ ਕਿ ਬਾਦਲ ਕਿਆਂ ਤੋਂ ਇਹ ਨਰੈਣੂ ਮਹੰਤ ਬਣ ਚੁੱਕੇ ਨੇ, ਇਹਨਾਂ ਤੋਂ ਗੁਰਦੁਆਰੇ ਆਜ਼ਾਦ ਕਰਾਉਣੇ ਜ਼ਰੂਰੀ ਹੈ। ਉਹ ਰੈਲੀ ਕੀਤੀ ਗਈ 22 ਮਾਰਚ ਨੂੰ, ਗੁਰਦੁਆਰੇ ਆਜ਼ਾਦ ਕਰਾਉਣ ਦੀ ਗੱਲ ਰੱਖੀ ਗਈ, ਪਰ ਕਿਸੇ ਸਿੰਘ ਸਾਹਿਬ ਕਿਸੇ ਹੋਰ ਨੇ ਸਾਥ ਨਾ ਦੇ ਕੇ ਉਲਟਾ ਸਾਨੂੰ ਹੀ ਬਾਦਲ ਕੇ ਕਹਿਣਾ ਸ਼ੁਰੂ ਕਰ ਦਿੱਤਾ ਤੇ ਬਾਦਲ ਕਿਆਂ ਨੇ ਸਾਨੂੰ ਬੀਜੇਪੀ ਵਾਲੇ, ਆਮ ਆਦਮੀ ਵਾਲੇ ਤੇ ਕਾਂਗਰਸੀ ਕਹਿਣਾ ਸ਼ੁਰੂ ਕਰਤਾ। ਚੰਗਾ ਹੁੰਦਾ ਉਸ ਵਕਤ ਸਾਥ ਦਿੱਤਾ ਹੁੰਦਾ ਤੇ ਅੱਜ 10 ਸਾਲ ਬਾਅਦ ਗੁਰਦੁਆਰੇ ਆਜ਼ਾਦ ਹੋਣੇ ਸੀ। ਤੁਸੀਂ 328 ਪਾਵਨ ਸਰੂਪਾਂ ਦੀ ਗੱਲ ਕੀਤੀ। 328 ਪਾਵਨ ਸਰੂਪਾਂ ਦਾ ਸੱਚ ਸਾਹਮਣੇ ਲਿਆਉਣ ਵਾਲੇ ਕੌਣ ਨੇ? ਗਿਆਨੀ ਹਰਪ੍ਰੀਤ ਸਿੰਘ ਉਸ ਵਕਤ ਦੇ ਜਥੇਦਾਰ ਬਣੇ ਹੋਏ ਸੀ ਜਿਹੜੇ, ਜਾਂ ਮਨੁੱਖੀ ਅਧਿਕਾਰ ਜਿਹੜਾ ਸੰਗਠਨ ਬਣਿਆ ਹੋਇਆ ਆ, ਬੈਂਸ ਭਰਾ ਜਿਹੜੇ ਸੀਗੇ, ਔਰ ਉਹ ਅਜੀਤ ਸਿੰਘ ਬੈਂਸ ਜਾਂ ਸਰਬਜੀਤ ਸਿੰਘ ਐਡਵੋਕੇਟ, ਇਹਨਾਂ ਸਾਰਿਆਂ ਨੇ ਉਹ ਗੱਲਾਂ ਸਾਹਮਣੇ ਲਿਆਂਦੀਆਂ, ਮੀਡੀਆ 'ਚ ਆਈਆਂ, ਪੜਤਾਲ ਹੋਈ, ਈਸ਼ਰ ਸਿੰਘ ਹੋਣਾਂ ਨੇ ਸਾਰਾ ਸੱਚ ਸਾਹਮਣੇ ਲੈ ਆਂਦਾ। ਕਾਨੂੰਨੀ ਤੇ ਵਿਭਾਗੀ ਕਾਰਵਾਈ ਦੀ ਗੱਲ ਚੱਲੀ। ਕਾਨੂੰਨੀ ਕਾਰਵਾਈ ਦੇ ਵਿੱਚ ਤੁਸੀਂ ਜਥੇਦਾਰ ਸਾਹਿਬਾਂ ਨੇ ਫੇਰ ਯੂ ਟਰਨ ਮਾਰ ਕੇ ਮਹਿਤੇ ਵਰਗੇ ਮਗਰਮੱਛਾਂ ਨੂੰ ਬਚਾਇਆ, ਰੂਪ ਸਿੰਘ ਵਰਗੇ, ਮਨਜੀਤ ਸਿੰਘ ਵਰਗੇ ਮਗਰਮੱਛ ਬਚਾ ਕੇ ਤੇ ਨਿੱਕੇ ਮੁਲਾਜ਼ਮਾਂ ਤੇ ਨਜ਼ਲਾ ਝਾੜ ਕੇ ਉਹ ਕੰਮ ਨੂੰ ਰਫਾ ਦਫਾ ਕੀਤਾ, ਜਿਹਦੇ ਇਨਸਾਫ ਲਈ ਸੰਗਤਾਂ ਨੂੰ ਮੋਰਚਾ ਲਾਉਣਾ ਪਿਆ ਤੇ ਸੰਗਤਾਂ ਨੇ ਕੁੱਟ ਵੀ ਖਾਧੀ, ਤੁਸੀਂ ਨਹੀਂ ਬੋਲੇ। ਉਸ ਵਕਤ ਲੱਤਾਂ ਬਾਹਾਂ ਤੋੜੀਆਂ, ਉਹਨਾਂ ਤੇ ਪਰਚੇ ਕੀਤੇ ਗਏ, ਭਾਈ ਖੋਸਾ, ਭਾਈ ਮਹਾਲਮ, ਭਾਈ ਰਣਜੀਤ ਸਿੰਘ, ਭੈਣ ਜੀ ਮਨਜਿੰਦਰ ਕੌਰ, ਇਹਨਾਂ ਸਾਰਿਆਂ ਦੀ ਕੀ ਹਾਲਤ ਸੀਗੀ, ਭਾਈ ਮੁਸ਼ਲ ਵਰਗੇ ਸਾਰੇ ਉੱਥੇ ਇਹਨਾਂ ਨੂੰ ਤਸ਼ੱਦਦ ਕੀਤਾ ਗਿਆ। ਔਰ ਉਸ ਮੋਰਚੇ ਦੀ ਤਰਜਮਾਨੀ ਕਰਦਿਆਂ 5 ਸਾਲ ਸਾਨੂੰ ਸੜਕ ਤੇ ਬਹਿਣਾ ਪਿਆ। 5 ਸਾਲ ਤੁਸੀਂ ਕਿਸੇ ਨੇ 328 ਸਰੂਪਾਂ ਦਾ ਜ਼ਿਕਰ ਕਿਉਂ ਨਹੀਂ ਕੀਤਾ? ਹੁਣ ਤੱਕ ਇਨਸਾਫ ਲੈ ਲੈਣਾ ਸੀ। ਚਲੋ ਸਵਾਗਤ ਕਰਦੇ ਹਾਂ, ਅੱਜ ਤੁਸੀਂ ਗੱਲ ਕੀਤੀ ਹੈ। 7 ਦਸੰਬਰ ਨੂੰ ਮਹਾ ਪੰਚਾਇਤ ਸੱਦੀ ਗਈ। ਜਗਜੀਤ ਸਿੰਘ ਜੀ ਡੱਲੇਵਾਲ, ਬਲਦੇਵ ਸਿੰਘ ਜੀ ਸਿਰਸਾ ਹੋਣਾਂ ਨੇ ਜਦੋਂ ਮਹਾ ਪੰਚਾਇਤ ਦੀ ਗੱਲ ਕੀਤੀ ਤਾਂ ਸਿਸਟਮ ਹਿੱਲਿਆ।
ਉਸ ਵਕਤ ਬਾਬਾ ਸੇਵਾ ਸਿੰਘ ਜੀ ਆ ਸਕਦੇ ਆ, ਬਾਬਾ ਸਰਬਜੋਤ ਸਿੰਘ ਬੇਦੀ ਜੀ ਆ ਸਕਦੇ, ਮਾਨ ਸਿੰਘ ਮਾਨ ਆ ਸਕਦੇ ਆ, ਹੋਰ ਨਿਹੰਗ ਸਿੰਘ ਜਥੇਬੰਦੀਆਂ, ਸਤਿਕਾਰ ਕਮੇਟੀਆਂ, ਸਿੱਖ ਸੰਗਤਾਂ ਆ ਸਕਦੀਆਂ ਨੇ। ਪੰਜ ਪਿਆਰੇ ਵੀ ਨਹੀਂ ਆਏ, ਗਿਆਨੀ ਹਰਪ੍ਰੀਤ ਸਿੰਘ ਵੀ ਨਹੀਂ ਆਏ, ਤੁਸੀਂ ਵੀ ਨਹੀਂ ਆਏ, ਕਿਸੇ ਨੇ ਸਾਥ ਵੀ ਨਹੀਂ ਦਿੱਤਾ। ਪਰ ਚਲੋ ਮੁਬਾਰਕਬਾਦ, ਹੁਣ ਆਸ ਕਰਦੇ ਹਾਂ ਕਿ ਤੁਸੀਂ ਹੁਣ ਦੇ ਦਿਓ। ਅਸੀਂ ਤੇ 5 ਸਾਲ ਤੋਂ 328 ਪਾਵਨ ਸਰੂਪਾਂ ਦਾ ਇਨਸਾਫ ਮੰਗ ਰਹੇ ਸੀਗੇ, ਉਲਟਾ ਸਾਨੂੰ ਤੁਸੀਂ ਤਖਤ ਤੇ ਬਹਿ ਕੇ ਮਾੜਾ ਚੰਗਾ ਕਹਿੰਦੇ ਰਹੇ ਤੇ ਅਸੀਂ ਤੁਹਾਨੂੰ ਕਹਿੰਦੇ ਸਾਂ ਤੁਸੀਂ ਮੂੰਹ 'ਚ ਘੁੰਗਣੀਆਂ ਪਾਈਆਂ ਨੇ, ਬੋਲਦੇ ਕਿਉਂ ਨਹੀਂ ਜਥੇਦਾਰ? ਅੱਜ ਤੁਸੀਂ ਮੂੰਹ 'ਚੋਂ ਘੁੰਗਣੀਆਂ ਕੱਢ ਕੇ ਬੋਲੇ, ਮੁਬਾਰਕਬਾਦ। ਇਹ ਗੱਲ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਮੈਂ ਕਹੀ ਸੀ, ਤੁਹਾਡੇ ਨਾਲ ਮੇਰੀ ਨਾਰਾਜ਼ਗੀ ਇਸ ਕਰਕੇ ਸੀ, ਹੋਰ ਕੋਈ ਨਹੀਂ। ਠੀਕ ਹੈ, ਜਿੱਥੇ ਗੱਲ ਗੁਰੂ ਪੰਥ ਦੀ ਆ ਗਈ, ਅੱਜ ਆਏ ਹੋ, ਮੈਂ ਫਿਰ ਸਵਾਗਤ ਕਰਦਾ। ਉਹ 328 ਪਾਵਨ ਸਰੂਪਾਂ ਦਾ ਇਨਸਾਫ ਲਿਆ ਜਾ ਸਕਦਾ ਸੀਗਾ। ਫਿਰ ਇਤਿਹਾਸ ਵਿੱਚ ਗੁਰੂ ਸਾਹਿਬਾਂ ਨੂੰ ਡਾਕੂ, ਲੁਟੇਰੇ, ਚੋਰ ਕਈ ਕੁਛ ਲਿਖ ਦਿੱਤਾ। ਤੁਸੀਂ ਤਖਤਾਂ ਤੇ ਬਹਿ ਕੇ ਕੀ ਕੀਤਾ ਦੱਸੋ ਬਲਦੇਵ ਸਿੰਘ ਸਿਰਸਾ? ਕਿੰਨੇ ਸਾਲ ਬੈਠੇ ਰਹੇ, ਲੜਦੇ ਰਹੇ, 7 ਤੋਂ ਲੈ ਕੇ 27 ਆਉਣ ਵਾਲਾ, ਤੇ 7 ਦਸੰਬਰ ਨੂੰ ਨਾਲ ਜਾ ਕੇ ਉਹਨਾਂ ਵੱਲੋਂ ਜਿਹੜਾ ਸੰਘਰਸ਼ ਸੀ ਉਹਦੀ FIR ਦਰਜ ਕਰਾਈ ਆ, ਜਿਹਦੇ ਤੇ ਅਜੇ ਸਰਕਾਰ ਕਾਰਵਾਈ ਨਹੀਂ ਕਰ ਰਹੀ। ਸਿੱਟ ਬਣਨੀ ਚਾਹੀਦੀ ਸੀ, ਤੁਰੰਤ ਕਾਰਵਾਈ ਹੋਣੀ ਚਾਹੀਦੀ ਸੀ, ਪਰ ਅਜੇ ਉੱਥੇ ਕੁਝ ਨਹੀਂ ਹੋਇਆ। ਉੱਥੇ ਤੁਹਾਡਾ ਬੋਲਣਾ ਬਣਦਾ ਸੀਗਾ, ਪਰ ਚਲੋ ਤੁਸੀਂ ਆਏ ਹੋ, ਚੰਗੀ ਗੱਲ, ਸਵਾਗਤ ਕਰਦੇ ਹਾਂ। ਸਵੇਰ ਦਾ ਭੋਲਾ ਸ਼ਾਮੀ ਆ ਜਾਏ, ਡੁੱਲੇ ਹੋਏ ਬੇਰਾਂ ਨੂੰ ਇਕੱਠੇ ਕਰਕੇ ਟੋਕਰੀ ਪਾਉਣ ਦਾ ਯਤਨ ਹੋ ਸਕਦਾ ਹੈ। ਮੁਬਾਰਕਬਾਦ, ਤੁਸੀਂ ਅੱਜ ਬੋਲੇ, ਲੱਥਣ ਵੇਲੇ ਹੀ ਬੋਲੇ ਸੀ, ਚਲੋ ਚੰਗੀ ਗੱਲ। ਤੁਸੀਂ ਗੁਰਦੁਆਰੇ ਆਜ਼ਾਦੀ ਦੀ ਗੱਲ ਕਰਦੇ ਹੋ, ਤੁਸੀਂ ਤਖਤ ਸਾਹਿਬਾਨਾਂ ਦੀ ਗੱਲ ਕਰਦੇ ਹੋ, ਇਹਨਾਂ ਸਾਰਿਆਂ ਦਾ ਹੱਲ ਕੀ ਹੈ? ਸਰਬੱਤ ਖਾਲਸਾ। ਸਰਬੱਤ ਖਾਲਸਾ ਕਿਵੇਂ ਹੋਊ? ਏਕਤਾ 'ਚ ਏਕਤਾ ਕਿਵੇਂ ਹੋਊ? ਜਦੋਂ ਪ੍ਰਧਾਨਗੀ ਦੀ ਭੁੱਖ ਤੇ ਗੋਲਕ ਚੋਰੀ ਦੀ ਆਦਤ ਨਹੀਂ ਹੋਊਗੀ, ਜਦੋਂ ਮੈਂ ਤੋਂ ਨਹੀਂ ਸਿੱਖਾਂ ਨੂੰ ਸਿੱਖੀ ਦਾਨ ਤੋਂ ਗੱਲ ਸ਼ੁਰੂ ਹੋਊਗੀ। ਸਾਡੀ ਅਰਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ, ਜੇ ਵਾਕਈ ਆਪਾਂ ਸਰਵ ਉੱਚਤਾ ਚਾਹੁੰਦੇ, ਸਾਡੇ ਜਥੇਦਾਰ ਦਿਹਾੜੀਦਾਰਾਂ ਦੀ ਤਰ੍ਹਾਂ ਨਾ ਬਦਲੇ ਜਾਣ। ਅਜੇ ਦਿਹਾੜੀਦਾਰ ਵੀ ਇੱਜ਼ਤ ਰੱਖਦੇ ਆ, ਜਥੇਦਾਰਾਂ ਦੀ ਤਾਂ ਉਹਨੇ ਵੀ ਨਹੀਂ ਰਹਿਣ ਦਿੱਤੀ ਇਸ ਕੋੜਮੇ ਨੇ, Dhami and company, Badal and company ਨੇ। ਫਿਰ ਜੇ ਤੁਸੀਂ ਚਾਹੁੰਦੇ ਹੋ ਕਿ ਹੁਕਮਨਾਮਿਆਂ ਦੀ ਤਰਜਮਾਨੀ ਹੋਵੇ, ਉਹ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦਾ ਮੂੰਹ ਸੱਚਖੰਡ ਦਰਬਾਰ ਸਾਹਿਬ ਵੱਲ ਨੂੰ ਹੈ, ਤੇ ਦਰਬਾਰ ਸਾਹਿਬ ਤੋਂ ਆਇਆ ਹੋਇਆ ਹੁਕਮ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਅਕਾਲ ਤਖਤ ਸਾਹਿਬ ਤੋਂ ਆਦੇਸ਼ ਬਣ ਕੇ ਜਾਵੇ, ਜਿਹੜਾ ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ, ਬਾਬਾ ਜੱਸਾ ਸਿੰਘ ਆਹਲੂਵਾਲੀਏ, ਨਵਾਬ ਕਪੂਰ ਸਿੰਘ, ਹਰੀ ਸਿੰਘ ਨਲੂਏ, ਅਕਾਲੀ ਫੂਲਾ ਸਿੰਘ ਬਣ ਕੇ ਜਾਵੇ।
ਉਪਦੇਸ਼ ਚੌਂ ਵਰਨਾਂ ਕੋ ਸਾਂਝਾ, 12 ਮਿਸਲਾਂ ਲਈ ਹੋਵੇ, 4 ਵਰਨਾਂ ਲਈ ਹੋਵੇ, 4 ਦਰਵਾਜ਼ਿਆਂ ਲਈ ਹੋਵੇ, ਜੇ ਚਾਹੁੰਦੇ ਹੋ ਇਹ ਹੋਵੇ। ਹੁਕਮਨਾਮਿਆਂ ਦੀ ਤਰਜਮਾਨੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਸਰਵਉੱਚਤਾ ਬਹਾਲ ਹੋਵੇ ਤੇ ਸਿੱਖ ਪੰਥ ਇਕੱਤਰ ਹੋਵੇ, ਹਕੀਕਤ ਵਿੱਚ ਹੋਵੇ। ਤੁਹਾਡੀ ਇਹ ਅੱਜ ਦੀ ਸਟੇਟਮੈਂਟ ਨੂੰ ਹਕੀਕਤ ਸਮਝਾਂ ਕਿ ਵਿਰੋਧੀ ਬਿਆਨ ਸਮਝਾਂ? ਜੇ ਕੱਲ ਨੂੰ ਉਹਨਾਂ ਨੇ ਤੁਹਾਨੂੰ ਫਿਰ ਰੱਖ ਲਿਆ ਫਿਰ ਕੀ ਕਰੋਗੇ? ਤੇ ਜੇ ਕੱਢ ਦਿੱਤਾ ਫਿਰ ਕੀ ਕਰੋਗੇ? ਇਹ ਸਾਬਤ ਕਰੋਗੇ ਤੁਸੀਂ? ਜੇ ਵਾਕਈ ਤੁਹਾਡੀ ਅੱਜ ਦੀ ਵਾਰਤਾ ਨੂੰ ਹਕੀਕਤ ਮੰਨ ਲਈਏ ਕਿ ਤੁਸੀਂ ਬਚਨ ਕੇ ਬਲੀ ਹੋਵੋਗੇ, ਤਾਂ ਫਿਰ ਮੈਂ ਵੀ ਤੁਹਾਨੂੰ ਇੱਕ ਸੁਨੇਹਾ ਦਿੰਦਾ ਗੁਰੂ ਘਰ ਦਾ ਕੀਰਤਨੀਆ ਹੋਣ ਨਾਤੇ। 2016 ਤੋਂ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਸ਼ੁਰੂ ਕੀਤੀ ਨਰੈਣੂ ਕੋੜਮੇ ਦੇ ਖਿਲਾਫ, ਭਾਈ ਲਛਮਣ ਸਿੰਘ ਦੇ ਵਾਰਸ ਬਣ ਕੇ। 1925 ਐਕਟ ਵਾਲੀ ਸ਼੍ਰੋਮਣੀ ਕਮੇਟੀ ਨਹੀਂ, 1920 22 ਅਕਤੂਬਰ ਵਾਲੀ ਸ਼੍ਰੋਮਣੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਸਿੱਖ ਪੰਥ ਦੀ ਹਾਜ਼ਰੀ 'ਚ ਭਾਈ ਮਹਿਤਾਬ ਸਿੰਘ ਬੀਰ ਹੋਣਾ ਵੱਲੋਂ ਚੁਣੀ ਗਈ, ਸਿਲੈਕਸ਼ਨ ਕੀਤੀ ਗਈ। ਤੇਜਾ ਸਿੰਘ ਜੀ ਪੁੱਚਰ, ਕਰਤਾਰ ਸਿੰਘ ਜੀ ਝੱਬਰ, ਉਸ ਸੋਚ ਨੂੰ ਮੁੱਖ ਰੱਖ ਕੇ ਅਸੀਂ ਪਿਛਲੇ 5 ਸਾਲਾਂ ਤੋਂ 21 ਫਰਵਰੀ ਨੂੰ ਸਾਕਾ ਨਨਕਾਣਾ ਸਾਹਿਬ ਨੂੰ ਸਮਰਪਿਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿੱਥੇ ਸ਼੍ਰੋਮਣੀ ਕਮੇਟੀ ਦੀ ਆਜ਼ਾਦੀ ਦੀ ਅਰਦਾਸ ਕਰਦੇ ਹਾਂ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਅਰਦਾਸ ਕਰਦੇ ਹਾਂ, ਪੰਥ ਦੀ ਏਕਤਾ ਦੀ ਅਰਦਾਸ ਕਰਦੇ ਹਾਂ। ਉਸ ਵਕਤ ਕਿਸਾਨੀ ਮੋਰਚਾ ਲੱਗਾ ਸੀ, ਕਿਸਾਨੀ ਮੋਰਚੇ ਦੀ ਫਤਿਹ ਦੀ ਅਰਦਾਸ ਕਰਦੇ ਸਾਂ, ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕਰਦੇ ਸਾਂ, ਸਰਕਾਰੀ ਖਾਲਸਾ ਦਰਬਾਰੇ ਖਾਲਸਾ ਦੀ ਬਹਾਲੀ ਲਈ ਅਰਦਾਸ ਕਰਦੇ ਸਾਂ। ਤੇ ਅੱਜ ਉਹਨੂੰ 6ਵਾਂ ਸਾਲ ਹੋ ਗਿਆ 21 ਫਰਵਰੀ, ਤੇ ਅਸੀਂ ਅੱਜ 6ਵੇਂ ਸਾਲ ਦੇ ਵਿੱਚ 21 ਫਰਵਰੀ ਨੂੰ 9 ਵਜੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਮੂਹ ਸਿੱਖ ਜਥੇਬੰਦੀਆਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਬਹਿ ਕੇ ਅਰਦਾਸ ਕੀਤੀ ਜਾਣੀ ਪੰਥ ਦੀ ਏਕਤਾ ਵਾਸਤੇ, ਤਾਂ ਕਿ ਏਕਤਾ ਦੇ ਵਿੱਚੋਂ ਸਰਬੱਤ ਖਾਲਸਾ ਖੜਾ ਕੀਤਾ ਜਾ ਸਕੇ। ਉਹ ਸਰਬੱਤ ਖਾਲਸਾ ਜਿਹੜਾ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸੇਵਾਦਾਰ ਦੀ ਸਿਲੈਕਸ਼ਨ ਕਰੇ, ਇਲੈਕਸ਼ਨ ਨਹੀਂ, ਸਿਲੈਕਸ਼ਨ ਕਰੇ। ਉਹ ਸੇਵਾਦਾਰ ਜਿਹੜਾ ਕੱਲਾ ਪੰਜਾਬ ਵਾਸਤੇ ਨਹੀਂ, ਵਰਲਡ ਭਰ ਦੇ ਸਿੱਖਾਂ ਦੀ ਆਵਾਜ਼ ਹੋਵੇ। ਉਹ ਜਥੇਦਾਰ ਜਿਹੜਾ ਵਰਲਡ ਵਿੱਚ ਵਸਣ ਵਾਲੇ ਲੋਕਾਂ ਲਈ ਇਹ ਸੋਚ ਰੱਖਦਾ ਹੋਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਜਥੇਦਾਰ ਜਿਹਦੀ ਨਜ਼ਰ 'ਚ ਕੋਈ ਅਕਾਲੀ ਦਲ ਬਾਦਲ ਜਾਂ ਬੀਜੇਪੀ ਜਾਂ ਆਮ ਆਦਮੀ ਪਾਰਟੀ ਕਾਂਗਰਸ ਮੈਟਰ ਨਹੀਂ ਕਰਦੀ।
ਉਹ ਜਥੇਦਾਰ ਜਿਹਦੀ ਨਜ਼ਰ ਦੇ ਵਿੱਚ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਮੈਟਰ ਨਹੀਂ ਕਰਦਾ, ਜਿਹਦੀ ਨਜ਼ਰ ਵਿੱਚ ਇਹ ਪਰੰਪਰਾਵਾਦੀ ਨੇ, ਇਹ ਸੰਪਰਦਾਈ ਨੇ, ਨਹੀਂ, ਸਾਰਿਆਂ ਤੋਂ ਉੱਤੇ ਉੱਠ ਕੇ ਉਹ ਗੱਲ ਕਰੇ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਸਭੇ ਸਾਂਝੀਵਾਲ ਸਦਾਇ ਤੂੰ ਕਿਸ ਨਾ ਦੀਸੈ ਬਾਹਰਾ ਜੀਉ।
ਸੋ ਜਿੱਦਾਂ ਕਿ ਗਿਆਨੀ ਰਘਬੀਰ ਸਿੰਘ ਨੂੰ ਲੈ ਕੇ ਵੀ ਉਹਨਾਂ ਨੇ ਕਾਫੀ ਗੱਲਾਂ ਕੀਤੀਆਂ ਨੇ, ਤੇ ਹੁਣ ਵੇਖਣਾ ਹੋਵੇਗਾ 21 ਫਰਵਰੀ ਵਾਲੇ ਦਿਨ ਜਿੱਥੇ ਸਿੱਖ ਪੰਥ ਇੱਕ ਵੱਡਾ ਇਕੱਠ ਕਰਨ ਜਾ ਰਿਹਾ ਸਵੇਰੇ 9 ਵਜੇ, ਤਾਂ ਕਿਹੜੇ-ਕਿਹੜੇ ਜਥੇਬੰਦੀਆਂ ਉੱਥੇ ਪਹੁੰਚਦੇ ਨੇ ਤੇ ਕਿਸ ਮਸਲੇ ਨੂੰ ਲੈ ਕੇ ਗੱਲਾਂ ਹੁੰਦੀਆਂ ਨੇ। ਜਿੱਦਾਂ ਕਿ ਬਾਦਲ ਪਰਿਵਾਰ ਤੇ ਐਸਜੀਪੀਸੀ ਦੇ ਉੱਤੇ ਕਾਫੀ ਸਵਾਲ ਖੜੇ ਹੁੰਦੇ ਨੇ, ਉਹਨਾਂ ਦਾ ਕੀ ਹੱਲ ਕੱਢਿਆ ਜਾਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।